ਸਤਿ ਸ਼੍ਰੀ ਅਕਾਲ ਜੀ। ਜਿਵੇਂ ਖਿਡਾਰੀ ਪੰਜਾਬ ਦੇ ਹਾਕੀ ਦੇ ਵਿੱਚ ਮੱਲਾਂ ਮਾਰ ਕੇ ਆਏ, ਜਿਨ੍ਹਾਂ ਨੇ ਪਾਰਟਿਸਿਪੇਟ ਕਰਿਆ, ਸਰਕਾਰ ਨੇ ਖੈਰ ਉਹਨਾਂ ਨੂੰ ਵੀ ਉਸੇ ਤਰ੍ਹਾਂ ਦੇ ਨਾਲ ਮਾਨ ਸਨਮਾਨ ਦਿੱਤਾ। ਤੇ ਇੱਕ ਤਸਵੀਰ ਤੁਹਾਨੂੰ ਮੈਂ ਦਿਖਾ ਦੇਣਾ, ਬੜੀ ਸੋਹਣੀ ਤਸਵੀਰ ਹੈ ਕਿ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੇ ਵਾਈਫ, ਹਾਲਾਂਕਿ ਸਨਮਾਨ ਜਿਵੇਂ ਦਿੱਤਾ ਗਿਆ ਖਿਡਾਰੀਆਂ ਨੂੰ, ਹਾਕੀ ਦੀ ਜਿਹੜੀ ਟੀਮ ਹੈ ਪੂਰੀ, ਤੁਸੀਂ ਦੇਖੋ ਕਿ ਭਗਵੰਤ ਮਾਨ ਉਹਨਾਂ ਨਾਲ ਹੀ ਜਿਹੜਾ ਲੰਚ ਸਾਂਝਾ ਕਰਨ ਲੱਗੇ ਨੇਗੇ। ਇਹ ਇੱਕ ਉਹ ਸਮਾਂ ਹੁੰਦਾ ਜਿਸ ਦੀ ਉਡੀਕ ਬੜੇ ਲੰਮੇ ਸਮੇਂ ਤੋਂ ਹੁੰਦੀ ਆ। ਮਿਹਨਤ ਆ ਇਹਨਾਂ ਖਿਡਾਰੀਆਂ ਦਾ, ਸੰਘਰਸ਼ ਹੈ ਜਿਹੜਾ ਉਹ ਇੱਕ ਲੰਮੇ ਸਮੇਂ ਤੋਂ ਹੁੰਦਾ ਹੈ, ਕਿਉਂਕਿ ਓਲੰਪਿਕ ਦੇ ਵਿੱਚ ਪਾਰਟਿਸਿਪੇਟ ਕਰਨਾ ਹੀ ਪਹਿਲਾਂ ਆਪਣੇ ਆਪ ਦੇ ਵਿੱਚ ਉਸ ਕਦਰ ਲਈ ਤੁਸੀਂ ਤਿਆਰ ਹੋ ਜਾਣਾ, ਇਹ ਬਹੁਤ ਕਹਿ ਸਕਦੇ ਹਾਂ ਚੈਲੰਜਿੰਗ ਹੁੰਦਾ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਜਿੱਤ ਕੇ ਆਉਂਦੇ ਹੋਗੇ, ਖੁਸ਼ੀਆਂ ਜ਼ਰੂਰ ਮਿਲਦੀਆਂ ਨੇ, ਖਿੜੇ ਮੱਥੇ ਜ਼ਰੂਰ ਮਿਲਦੇ ਨੇ, ਪਰ ਜ਼ਿੰਦਗੀ ਦਾ ਅੱਗਾ ਸੰਘਰਸ਼, ਜਿਵੇਂ ਅਸੀਂ ਗੱਲ ਕਰ ਰਹੇ ਸੀਗੇ ਮਨਦੀਪ ਹੋਣਾਂ ਦੇ ਨਾਲ, ਤਾਂ ਉਹ ਕਹਿੰਦੇ ਸੀ, ਕਹਿੰਦੇ ਸੰਘਰਸ਼ ਕਦੇ ਖਤਮ ਨਹੀਂ ਹੁੰਦਾ ਖਿਡਾਰੀ ਦਾ, ਤੇ ਉਸੇ ਤਰ੍ਹਾਂ ਦੇ ਨਾਲ ਹੈ। ਪਰ ਆਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਵਾਈਫ ਡਾਕਟਰ ਗੁਰਪ੍ਰੀਤ ਕੌਰ ਇਹ ਖਿਡਾਰੀਆਂ ਦੇ ਨਾਲ ਹੀ ਆਪਦਾ ਲੰਚ ਸਾਂਝਾ ਕਰ ਰਹੇ ਨੇਗੇ। ਖਿਡਾਰੀ ਤੁਸੀਂ ਦੇਖੋ, ਕਿਉਂਕਿ ਜਿਵੇਂ ਹੱਸਦੇ ਹੋਏ ਭਗਵੰਤ ਮਾਨ ਸਟੇਜ ਤੋਂ ਵੀ ਕਹਿ ਰਹੇ ਸੀਗੇ ਕਿ ਤੁਸੀਂ ਮੈਡਲ ਲਿਆਉਣ ਵਾਲੀ ਕੋਈ ਕਸਰ ਨਾ ਛੱਡਿਓ ਤੇ ਉਸ ਤੋਂ ਬਾਅਦ ਮਾਨ ਸਨਮਾਨ ਵਾਲੀ ਅਸੀਂ ਕੋਈ ਨਹੀਂ ਛੱਡਣੀ, ਤੇ ਉਹੀ ਚੀਜ਼ ਜਿਹੜੀ ਉਹ ਲਗਾਤਾਰ ਦੇਖਣ ਨੂੰ ਮਿਲਦੀ ਹੈ। ਤੇ ਇੱਕ ਤਸਵੀਰ ਆ, ਅੱਜ ਜਦੋਂ ਪੰਜਾਬ ਸਰਕਾਰ ਨੇ ਖਿਡਾਰੀਆਂ ਦੇ ਲਈ ਸਪੈਸ਼ਲ ਪ੍ਰੋਗਰਾਮ ਰੱਖਿਆ, 1-1 ਕਰੋੜ ਦੀ ਰਾਸ਼ੀ ਹੈ ਜਿਹੜੀ ਉਹ ਅੱਠ ਖਿਡਾਰੀਆਂ ਨੂੰ ਦਿੱਤੀ ਗਈ ਹੈ, 15-15 ਲੱਖ ਉਹਨਾਂ ਨੂੰ ਦਿੱਤਾ ਗਿਆ ਜਿਨ੍ਹਾਂ ਨੇ ਪਾਰਟਿਸਿਪੇਟ ਕਰਿਆ ਸੀਗਾ। ਤੇ ਇਹੀ ਤਸਵੀਰ ਦੇ ਨਾਲ ਜੇ ਗੱਲ ਕਰੀਏ ਤਾਂ ਇਹ ਇਸ ਲਈ ਵੀ ਆ ਕਿ ਪੰਜਾਬ ਦੇ ਨੌਜਵਾਨ ਇਹ ਚੀਜ਼ ਦੇਖਣ ਵੀ ਜਦੋਂ ਤੁਸੀਂ ਮੱਲਾਂ ਮਾਰ ਕੇ ਆਉਂਦੇ ਹੋ, ਜਿੱਤ ਕੇ ਆਉਂਦੇ ਹੋ, ਤਾਂ ਸਰਕਾਰਾਂ, ਲੋਕ ਤੁਹਾਡੇ ਮਾਨ ਸਨਮਾਨ 'ਚ ਕੋਈ ਕਸਰ ਨਹੀਂ ਛੱਡਦੇ। ਤੇ ਜਦੋਂ ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਦਲਦਲ 'ਚ ਜਾਂਦੇ ਨੇ, ਪਰਿਵਾਰ ਤਾਂ ਪਰੇਸ਼ਾਨ ਹੁੰਦੇ ਹੀ ਨੇ, ਸੂਬਿਆਂ ਦੇ ਉੱਤੇ ਵੀ ਓਡਾ ਹੀ ਦਾਗ ਲੱਗਦਾ ਹੈ ਜਿੰਨਾ ਆਖਰਕਾਰ ਇੱਕ ਪਰਿਵਾਰ ਦੇ ਉਹਨਾਂ ਦੇ ਮਾਪਿਓ ਲਈ ਦੁੱਖ ਦੀ ਗੱਲ ਹੁੰਦੀ ਆ। ਇਹ ਤਸਵੀਰਾਂ ਦੇ ਹਿੱਸਾ ਤੁਸੀਂ ਵੀ ਬਣ ਸਕਦੇ ਹੋ। ਲੋੜ ਉਸ ਮਿਹਨਤ ਦੀ ਹੈ ਜਿਹੜੇ ਸ਼ਾਇਦ ਤੁਹਾਨੂੰ ਮਾੜੇ ਰਾਹਾਂ ਨੂੰ ਛੱਡ ਕੇ ਚੰਗੇ ਪਾਸੇ ਨੂੰ ਤੁਰਨਾ ਹੋਊਗਾ। ਸੀਨੀਅਰ ਵੀਡੀਓ ਜਰਨਲਿਸਟ ਮਿਤੇਨ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।